ਜੇ ਗੱਲ ਕਰਾਂਗੇ ਖਾਲਸੇ ਰਾਤ ਦੇ ਗਦਾਰਾਂ ਬਾਰੇ ਜਿਨ੍ਹਾਂ ਦੀ ਗਦਾਰੀ ਕਾਰਨ ਖਾਲਸਾ ਰਾਜ ਖਤਮ ਹੋਇਆ ਸਿੱਖਾਂ ਨੂੰ ਕਦੇ ਕੋਈ ਨਹੀਂ ਹਰਾ ਸਕਿਆ ਚਾਦੀ ਵੀ ਸਿੱਖ ਹਾਰੇ ਨਹੀਂ ਬਸ ਆਪਣੇ ਆਦੀ ਗਦਾਰੀ ਕਰ ਹੀ ਹਾਰੇ ਨੇ ਖਾਲਸੇ ਰਾਜ ਨੂੰ ਪਿਆਰ ਕਰਨ ਵਾਲੇ ਵੀਡੀਓ ਪੂਰੀ ਜਰੂਰ ਦੇਖਿਓ ਜੀ ਤੇ ਹੋਏ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜਰੂਰ ਕਰਿਓ ਜੀ ਜਿਨ੍ਹਾਂ ਸੱਤ ਗਦਾਰਾਂ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਹਨਾਂ ਵਿੱਚੋਂ ਸੱਤਵੇਂ ਗਦਾਰ ਬਾਰੇ ਜਾਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਇਹਨਾਂ ਵਿੱਚੋਂ ਬਹੁਤੇ ਗੱਦਾ ਖਾਲਸਾ ਰਾਜ ਦੇ ਵੱਡੇ ਆਉਂਦੇ रहे ਹਨ ਪਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਮਗਰੋਂ ਇਨ੍ਹਾਂ ਸਾਰੇ ਗੱਦਾਰਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਖਾਲਸਾ ਰਾਜ ਖਤਮ ਕੀਤਾ ਇਨ੍ਹਾਂ ਗੱਤਾਰਾਂ ਵਿੱਚ ਕੁਝ ਬ੍ਰਾਹਮਣ ਵੀ ਸਨ ਪਰ ਖਾਲਸੇ ਨੇ ਉਹਨਾਂ ਨੂੰ ਵੱਡੇ ਅਹੁਦਿਆਂ ਤੇ ਬਿਠਾ ਕੇ ਮਾਣ ਦਿੱਤਾ ਸੀ ਪਰ ਉਹਨਾਂ ਨੇ ਖਾਲਸੇ ਦੀ ਪਿੱਠ ਤੇ ਛੁਰਾ ਮਾਰਿਆ ਪਹਿਲਾ ਗੱਦਾਰ ਹੈ ਮਹਾਰਾਜਾ ਰਣਜੀਤ ਸਿੰਘ ਦਾ ਵਿੱਤ ਮੰਤਰੀ ਭਵਾਨੀ ਦਾਸ ਜਿਸ ਦੇ ਵੱਡੇ-ਵੱਡੇਰੇ ਕਾਬਲ ਦਰਬਾਰ ਵਿੱਚ ਨੌਕਰੀ ਕਰਦੇ ਸਨ ਭਵਾਨੀ ਦਾਸ ਦਾ ਪਿਤਾ ਠਾਕੁਰ ਦਾਸ ਅਹਿਮਦ ਸ਼ਾਹ ਅਬਦਾਲੀ ਦਾ ਸਲਾਹਕਾਰ ਰਿਹਾ ਸੀ ਮਹਾਰਾਜਾ ਰਣਜੀਤ ਸਿੰਘ ਸਾਲ 1810 ਵਿੱਚ ਕਾਰ ਜਿੱਤੇ ਇਲਾਕਿਆਂ ਦਾ ਹਿਸਾਬ ਕਿਤਾਬ ਰੱਖਣ ਲਈ ਭਵਾਨੀ ਦਾਸ ਨੂੰ ਨਿਯੁਕਤ ਕੀਤਾ ਸੀ ਇਸ ਉੱਪਰ ਲਾਹੌਰ ਦਰਬਾਰ ਦੇ ਲੱਖਾਂ ਰੁਪਏ ਗਵਨ ਕਰਨ ਦਾ ਦੋਸ ਸੀ ਤੇ ਸਾਲ 1834 ਵਿੱਚ ਇਸ ਦੀ ਮੌਤ ਹੋ ਗਈ ਇਨ੍ਹਾਂ ਗਦਾਰਾਂ ਵਿੱਚੋਂ ਦੂਜਾ ਨੰਬਰ ਆਉਂਦਾ ਹੈ ਡੋਗਰੇ ਭਰਾਵਾ ਦਾ ਇਨ੍ਹਾਂ ਵਿੱਚ ਰਾਜਾ ਧਿਆਨ ਸਿੰਘ, ਗੁਲਾਬ ਸਿੰਘ ਅਤੇ ਸੁਚੇਤ ਸਿੰਘ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਵੱਧ ਰਸੂਖ ਰੱਖਦੇ ਸਨ ਇਹ ਡੋਗਰੇ ਭਰਾ ਸਨ 1811 ਵਿੱਚ ਖਾਲਸਾ ਫੌਜ ਵਿੱਚ ਸਿਪਾਹੀ ਭਰਤੀ ਹੋਏ ਸਨ ਇਹ ਡੋਗਰੇ ਉਸ ਸਮੇਂ ਦੇ 3-3 ਰੁਪਏ ਮਹੀਨਾ ਤਰ੍ਹਾਂ ਤੇ ਭਰਤੀ ਹੋਏ ਸਨ ਪਰ ਆਪਣੀ ਚੁਸਤੀ ਫੌਜੀ ਗੁਣ ਅਤੇ ਚਤੁਰਾਈ ਕਰਕੇ ਇਹ ਤਿੰਨੋਂ ਭਰਾ ਤਰੱਕੀ ਕਰਦੇ ਕਰਦੇ ਰਾਜੇ ਦੀ ਪਦਵੀ ਤੱਕ ਪਹੁੰਚ ਗਏ ਸਨ ਇਨ੍ਹਾਂ ਵਿੱਚੋਂ ਧਿਆਨ ਸਿੰਘ ਲਾਹੌਰ ਦਰਬਾਰ ਦਾ ਵਜ਼ੀਰ ਬਣਿਆ ਮਤਲਬ ਕਿ ਖਾਲਸੇ ਰਾਜ ਦਾ ਵਜੀਰ ਤੇ ਗੁਲਾਬ ਸਿੰਘ ਜੰਮੂ ਕਸ਼ਮੀਰ ਦਾ ਮਹਾਰਾਜਾ ਲਗਾਇਆ ਗਿਆ ਤੇ ਸੁਚੇਤ ਸਿੰਘ ਖਾਲਸੇ ਰਾਜ ਦੇ ਤੋਰ ਸਵਾ ਸੈਨਾ ਦਾ ਸੈਨਾਪਤੀ ਲਗਾਇਆ ਗਿਆ ਪਰ ਇਹ ਤਿੰਨੋਂ ਦੇ ਤਿੰਨੋ ਡੋਗਰੇ ਭਰਾ ਖਾਲਸੇ ਰਾਜ ਨਾਲ ਗਦਾਰੀ ਕਰ ਗਏ ਸਤਵੇਂ ਗਦਾਰ ਬਾਰੇ ਜਰੂਰ ਸੁਣ ਕੇ ਜਾਓ ਕਿਉਂਕਿ ਉਹ ਗਦਾਰ ਖਾਲਸੇ ਰਾਜ ਵਿੱਚ ਆਇਆ ਹੀ ਗਦਾਰੀ ਕਰਨ ਸੀ ਤੀਜੇ ਨੰਬਰ ਤੇ ਆਉਂਦਾ ਹੈ ਦੀਵਾਲ ਗੰਗੂ ਰਾਮ ਜੋ ਕਿ ਕਸ਼ਮੀਰੀ ਬਰਾਵਣਾ ਦੇ ਪਰਿਵਾਰ ਵਿੱਚੋਂ ਸੀ ਇਹ ਪਹਿਲਾਂ ਗਵਾਲੀਆ ਦੇ ਰਾਜੇ ਕੋਲ ਨੌਕਰੀ ਕਰਦਾ ਸੀ ਪਰ ਖਾਲਸੇ ਰਾਜ ਵਿੱਚ ਭਾਰਤੀ ਹੋਣ ਤੇ ਇਸ ਨੂੰ ਫੌਜੀ ਲੇਖੇ ਜੋਖੇ ਦਾ ਵਿਭਾਗ ਸੌਪਿਆ ਗਿਆ ਖਾਲਸੇ ਫੌਜ ਦੇ ਸੈਨਿਕਾਂ ਨੂੰ ਤਨਖਾਹ ਵੀ ਇਸੇ ਵਿਭਾਗ ਵਿੱਚੋਂ ਮਿਲਦੀ ਸੀ ਸਾਲ 1821 ਵਿੱਚ ਗੁਜਰਾਤ ਦਾ ਸਥਾਨਿਕ ਪ੍ਰਬੰਧ ਵੀ ਇਸੇ ਨੂੰ ਦਿੱਤਾ ਗਿਆ ਸੀ ਅਕਾਲੀ ਫੂਲਾ ਸਿੰਘ ਜੀ ਦੀਵਾਨ ਗੰਗਾ ਰਾਮ ਦੇ ਕਈ ਪਰਿਵਾਰਕ ਨਿਯੁਕਤੀਆਂ ਤੋਂ ਖੁਸ਼ ਨਹੀਂ ਸਨ ਸਾਲ 1826 ਵਿੱਚ ਇਹ ਵੀ ਦੁਨੀਆ ਤੋਂ ਚਲਾ ਗਿਆ ਚੌਥਾ ਗਦਰ ਸੀ ਗਵਰਨਰ ਨਾਲਾ ਜੌਰ ਸਿੰਘ ਮਜੀਠਾ ਜੋ ਮਹਾਰਾਜਾ ਦਲੀਪ ਸਿੰਘ ਦੇ ਰਾਜ ਸਮੇਂ ਲਾਹੌਰ ਦਰਬਾਰ ਵੱਲੋਂ ਫਲੋਰ ਵਿੱਚ ਸਿੱਖਾਂ ਦੀ ਸ਼ੌਲੀ ਦਾ ਗਵਰਨਰ ਸੀ ਇਹ ਵੀ ਪੰਡਤ ਲਾਲ ਸਿੰਘ ਪੰਡਤ ਤੇਜਾ ਸਿੰਘ ਤੇ ਡੋਗਰੇ ਗਲਾਬ ਸਿੰਘ ਨਾਲੋਂ ਕਿਸੇ ਪੱਖੋਂ ਘੱਟ ਨਹੀਂ ਸੀ ਤੇ ਇਹ ਅੰਗਰੇਜ਼ਾਂ ਕੋਲ ਵਿਕ ਚੁੱਕਿਆ ਸੀ ਜੇ ਇਸ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਪਹਿਲੇ ਐਂਗਲੋ ਸਿੱਖ ਯੁੱਧ ਸਮੇਂ ਰੁਤੇ ਆਰਾ ਫਤਿਹ ਕਰਕੇ ਅੰਬਾਲੀ ਉੱਪਰ ਟੁੱਟ ਪੈਂਦਾ ਤੇ ਅੱਗੇ ਦਿੱਲੀ ਵੱਲ ਵੱਧਦਾ ਤੇ ਉਧਰੋਂ ਵਾਪਸ ਆਉਂਦਾ ਜੰਗੀ ਸਮਾਨ ਲੁੱਟਦਾ ਪਰ ਇਸ ਨੇ ਅਜਿਹਾ ਕਰਨ ਦੀ ਬਜਾਏ ਬੱਦੋਵਾਲ ਤੇ ਅਲੀਵਾਲ ਦੀ ਲੜਾਈ ਵਿੱਚ ਗਦਦਾਰੀ ਕਰਕੇ ਖਾਲਸਾ ਫੌਜ ਨੂੰ ਹਰਵਾਇਆ ਪੰਜਮਾ ਗਦਦਾਰ ਸੈਨਾਪਤੀ ਤੇਜਾ ਸਿੰਘ ਜੋ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਖੁਸ਼ਹਾਲ ਸਿੰਘ ਦਾ ਭਤੀਜਾ ਤੇ ਲਾਹੌਰ ਦਰਬਾਰ ਦੇ ਪ੍ਰਧਾਨ ਮੰਤਰੀ ਪੰਡਤ ਲਾਲ ਸਿੰਘ ਦਾ ਭਰਾ ਸੀ ਸੈਨਾਪਤੀ ਤੇਜਾ ਸਿੰਘ ਲਾਹੌਰ ਆਉਣ ਮਗਰੋਂ ਅਮਰੇਸ਼ ਸ਼ੱਕੇ ਸਿੰਘ ਸਜਿਆ ਸੀ ਇਸ ਦਾ ਪਹਿਲਾ ਨਾਮ ਤੇਜਰਾਮ ਸੀ ਇਹ ਤਰੱਕੀ ਕਰਦਾ ਕਰਦਾ ਮਹਾਰਾਜਾ ਗਲੀਬ ਸਿੰਘ ਦੇ ਰਾਜ ਸਮੇਂ ਖਾਲਸੇ ਫੌਜ ਦਾ ਸੈਨਾਪਤੀ ਬਣ ਗਿਆ ਇਸ ਨੇ ਵੀ ਪਹਿਲੇ ਸਿੱਖ ਐਂਗਲਰ ਜੋਤੇ ਵਿੱਚ ਗਦਦਾਰੀ ਕਰਕੇ ਖਾਲਸਾ ਸਾ ਫੌਜ ਨੂੰ ਘਰਵਾਇਆ ਸੀ ਸ਼ੇਮਾ ਗਦਾਰ ਪੰਡਤ ਪ੍ਰਧਾਨ ਮੰਤਰੀ ਲਾਲ ਸਿੰਘ ਇਹ ਲਾਹੌਰ ਦਰਬਾਰ ਵਿੱਚ ਤਰੱਕੀ ਕਰਦਾ ਕਰਦਾ ਮਹਾਰਾਜਾ ਦਲੀਪ ਸਿੰਘ ਦੇ ਰਾਜ ਸਮੇਂ ਪ੍ਰਧਾਨ ਮੰਤਰੀ ਬਣ ਗਿਆ ਸੀ ਇਸ ਨੂੰ ਚੋਹਾਰ ਸਿੰਘ ਦੀ ਮੌਤ ਤੋਂ ਬਾਅਦ 8 ਨਵੰਬਰ 1845 ਨੂੰ ਲਾਹੌਰ ਦਰਬਾਰ ਦਾ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ ਇਸ ਲਈ ਆਪਣੇ ਭਰਾ ਤੇਜਾ ਸਿੰਘ ਨੂੰ ਖਾਲਸਾ ਫੌਜ ਵਿੱਚ ਸੈਨਾਪਤੀ ਨਿਯੁਕਤ ਕੀਤਾ ਸੀ ਜਿਸ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕੈਨ ਨੂੰ ਤਾਂ ਰਾਜ ਮਹਾਰਾਜਾ ਦਲੀਪ ਸਿੰਘ ਦਾ ਸੀ ਜੋ ਹਲੇ ਉਮਰ ਵਿੱਚ ਛੋਟਾ ਸੀ ਕਾਲਖਾਲ ਦੇ ਰਾਜ ਦੀ ਸਾਰੀ ਤਾਕਤ ਪ੍ਰਧਾਨ ਮੰਤਰੀ ਪੰਡਤ ਲਾਲ ਸਿੰਘ ਤੇ ਸੈਨਾਪਤੀ ਤੇਜਾ ਸਿੰਘ ਦੇ ਹੱਥ ਵਿੱਚ ਸੀ ਇਹਨਾਂ ਦੋਵਾਂ ਨੇ ਹੀ ਖਾਲਸੇ ਫੌਜ ਦੇ ਸੈਨਿਕਾਂ ਨੂੰ ਅੰਗਰੇਜ਼ਾਂ ਅੱਗੇ ਧੋਖਾ ਦੇ ਕੇ ਮਰਵਾਇਆ ਤੇ ਖਾਲਸੇ ਰਾਜ ਦਾ ਅੰਤ ਕੀਤਾ ਹੁਣ ਗੱਲ ਕਰਦੇ ਹਾਂ ਉਹ ਸੱਤਵੇਂ ਗद्दार ਦੀ ਜਿਸ ਬਾਰੇ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਗੱਲ ਕੀਤੀ ਸੀ ਜਸਦਾ ਨਾਮ ਹੈ ਜਰਨਲ ਵੈਂਟੂਰਾ ਜਿਸ ਬਾਰੇ ਜ਼ਿਆਦਾਤਰ ਲੋਕ ਇਹੀ ਸਮਝਦੇ ਹਨ ਕਿ ਇਹ ਖਾਲਸੇ ਫੌਜ ਦਾ ਜਰਨੈਲ ਸੀ ਪਰ ਅਸਲ ਵਿੱਚ ਇਹ ਅੰਗਰੇਜ਼ਾਂ ਦਾ ਇੱਕ ਏਜੰਟ ਸੀ ਵੈਂਟੂਰਾ ਦਾ ਜਨਮ 1792 ਵਿੱਚ ਹੋਇਆ ਇਹ ਨਪੋਲੀਅਨ ਦੀ ਫੌਜ ਵਿੱਚ ਵੀ ਲੜਿਆ ਜਦ ਨਪੋਲੀਅਨ ਦੇ ਰਾਜ ਖਤਮ ਹੋਤੇ ਬਾਅਦ ਵਿੱਚ ਇਸ ਨੂੰ ਅੰਗਰੇਜ਼ਾਂ ਨੇ ਆਪਣੇ ਗੂਪਿਆ ਵਿਭਾਗ ਵਿੱਚ ਰੱਖ ਲਿਆ ਸੀ ਅੰਗਰੇਜ਼ਾਂ ਨੇ ਖਾਲਸੇ ਰਾਜ ਨੂੰ ਆਪਣੇ ਅਧੀਨ ਕਰ ਲਈ ਕਈ ਹਮਲੇ ਕੀਤੇ ਪਰ ਹਰ ਵਾਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਤੇ ਖਾਲਸੇ ਰਾਜ ਨੂੰ ਆਪਣੇ ਅਧੀਨ ਕਰਨ ਸੁਪਨਾ ਨਾ ਪੂਰਾ ਹੁੰਦਿਆਂ ਦੇਖ ਅੰਗਰੇਜ਼ਾਂ ਨੇ ਵੈਂਟੂਰਾ ਦੀ ਡਿਊਟੀ ਖਾਲਸੇ ਰਾਜ ਦੇ ਸੀਆਈਡੀ ਕਰਨ ਤੇ ਲਗਾ ਦਿੱਤੀ ਕਿਉਂਕਿ ਅੰਗਰੇਜ਼ਾਂ ਨੂੰ ਪਤਾ ਸੀ ਕਿ ਖਾਲਸੇ ਨੂੰ ਜੰਗ ਦੇ ਮੈਦਾਨ ਵਿੱਚ ਨਹੀਂ ਹਰਾਇਆ ਜਾ ਸਕਦਾ ਵੈਂਟੂਰਾ ਆਪਣੇ ਇੱਕ ਦੋਸਤ ਐਲੋਡ ਨਾਲ ਲਾਹੌਰ ਪਹੁੰਚਿਆ ਮਾਰਚ 1822 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਸ਼ਾਹੀ ਫੌਜ ਦੇ ਵਿਭਾਗ ਫੌਜ-ਏ-ਖਾਲਸਾ ਦਾ ਜਰਨੈਲ ਨਿਯੁਕਤ ਕੀਤਾ ਤੇ ਉਸ ਦੀ ਡਿਊਟੀ ਖਾਲਸਾ ਫੌਜ ਨੂੰ ਯੂਰੋਪੀਅਨ ਸਟਾਈਲ ਨਾਲ ਸਿਖਲਾਈ ਦੇਣ ਤੇ ਲਗਾ ਦਿੱਤੀ ਜਨਵਰੀ 1845 ਵਿੱਚ ਵੈਤੂਰਾ ਫਰਾਂਸ ਗਿਆ ਤੇ 3 ਅਪ੍ਰੈਲ 1858 ਨੂੰ ਉਸ ਦੀ ਮੌਤ ਹੋ ਗਈ। ਸੋ ਇਹ ਹਨ ਉਹ ਗਦਾਰ ਜਿਨ੍ਹਾਂ ਨੇ ਖਾਲਸੇ ਰਾਜ ਨਾਲ ਗਦਾਰੀ ਕੀਤੀ ਤੇ ਅੰਗਰੇਜ਼ਾਂ ਨਾਲ ਮਿਲ ਕੇ ਇਹਨਾਂ ਨੇ ਖਾਲਸੇ ਰਾਜ ਨੂੰ ਖਤਮ ਕਰਵਾਇਆ। ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਰੂਰ ਦਿਓ ਜੀ ਤੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜਰੂਰ ਕਰਿਓ ਜੀ।